ਇੱਕ ਵਾਰੀ ਫਿਰ ਤੋਂ ਇੱਕ ਸ਼ਾਤਰ ਚੋਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜੇਕਰ ਤੁਸੀਂ ਵੀ ਲੁਧਿਆਣੇ ਦੀ ਪਾਰਕਿੰਗ ਦੇ ਵਿੱਚ ਆਪਣੀਆਂ ਗੱਡੀਆਂ ਖੜੀਆਂ ਕਰਨ ਦੀ ਸੋਚ ਰਹੇ ਹੋ, ਤਾਂ ਜ਼ਰਾ ਇਹ ਵੀਡੀਓ ਨੂੰ ਗੌਰ ਦੇ ਨਾਲ ਦੇਖ ਲਓ। ਇਹ ਵੀਡੀਓ ਤੁਹਾਨੂੰ ਸੋਚਾਂ ਦੇ ਵਿੱਚ ਪਾ ਦੇਵੇਗੀ, ਕਿਉਂਕਿ ਉਸ ਤੋਂ ਬਾਅਦ ਤੁਸੀਂ ਸੋਚੋਗੇ ਕਿ ਆਖਰ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਕੀਤੀਆਂ ਜਾਣ ਜਾਂ ਫਿਰ ਨਹੀਂ। ਦੱਸਦੇ ਕਿ Ludhiana ਸ਼ਹਿਰ ਦੇ ਵਿੱਚ ਚੋਰੀ ਚਕਾਰੀ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ ਤੇ ਇਹ ਤਸਵੀਰਾਂ ਖੂਬ ਚਰਚਾ ਦੇ ਵਿੱਚ ਵੀ ਹੁੰਦੀਆਂ ਨੇ, ਕਿਉਂਕਿ ਅ, ਲੋਕਾਂ ਵੱਲੋਂ ਵੇਖਿਆ ਜਾਂਦਾ ਹੈ ਕਿ ਆਖਰ ਕਿਸ ਤਰ੍ਹਾਂ ਸ਼ਾਤਰ ਚੋਰ ਹੈ ਜਿਹੜੇ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜੋ ਹੁਣ ਤਸਵੀਰ ਸਾਹਮਣੇ ਆਈ ਹੈ, Ludhiana ਦੇ ਰੱਖ ਬਾਗ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਪਾਰਕਿੰਗ ਦੇ ਵਿੱਚ ਖੜੀ ਕੀਤੀ ਗਈ ਮੋਟਰਸਾਈਕਲ ਨੂੰ ਨਕਲੀ ਚਾਬੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਚੋਰੀ ਕਰਦਾ ਹੈ ਤੇ ਬੜੇ ਆਰਾਮ ਦੇ ਨਾਲ ਰਫੂ ਚੱਕਰ ਹੋ ਜਾਂਦਾ ਹੈ। ਲੋਕਾਂ ਦੇ ਵੱਲੋਂ ਪੈਸੇ ਜੋੜ-ਜੋੜ ਕੇ ਆਪਣੀਆਂ ਬਾਈਕਾਂ, ਗੱਡੀਆਂ ਖਰੀਦੀਆਂ ਜਾਂਦੀਆਂ ਨੇ, ਪਰ ਇਹ ਚੋਰ ਮਿੰਟ ਲਾਉਂਦੇ ਨੇ ਇਹਨਾਂ ਨੂੰ ਗਾਇਬ ਕਰਨ ਦੇ ਲਈ, ਚੋਰੀ ਕਰਨ ਦੇ ਲਈ। ਇਹ ਤਸਵੀਰ Ludhiana ਤੋਂ ਸਾਹਮਣੇ ਆਈ ਹੈ, ਜੋ ਖੂਬ ਚਰਚਾ ਦੇ ਵਿੱਚ ਹੈ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।